ਦੀ ਰੋਕਥਾਮ ਬਿੱਲ ਜਿਹੜਾ
ਪੜ੍ਹ ਵੀ ਲਿਆ ਤੁਸੀਂ ਅੱਜ ਇਸ ਨੂੰ, ਕਿਸ ਤਰ੍ਹਾਂ ਲੱਗਦਾ ਹੈ?
ਪੜ੍ਹੇ ਤੇ ਅਸੀਂ ਪਹਿਲੇ ਵੀ ਸੀ, ਬਟ ਇਹ ਕਾਨੂੰਨ ਹੁੰਦਾ ਹੈ। ਹਮੇਸ਼ਾ ਪਾਰਲੀਮੈਂਟ 'ਚ ਵੀ ਮੈਂ ਰਿਹਾ, ਅਸੈਂਬਲੀ 'ਚ ਵੀ ਰਿਹਾ, ਮਿਨੀਮਮ 48 ਘੰਟੇ ਪਹਿਲੇ ਕੋਈ ਵੀ ਬਿੱਲ ਆਣਾ ਹੋਵੇ, ਮੈਂਬਰਸ ਦੇ ਪੜ੍ਹਨ ਵਾਸਤੇ, ਵਿਚਾਰ ਵਾਸਤੇ ਦਿੱਤਾ ਜਾਂਦਾ। This is nothing new. ਹੁਣ ਇਹਨਾਂ ਨੂੰ ਕਾਇਦੇ ਕਾਨੂੰਨ ਦਾ ਨਹੀਂ ਕਿਸੇ ਗੱਲ ਦੀ ਸਮਝ ਤੇ ਕਿਹਾ ਕੁਝ ਨਹੀਂ ਜਾ ਸਕਦਾ। ਹੁਣ ਤੁਸੀਂ ਵੇਖੋ, ਅੱਜ ਅਸੀਂ ਹਰ ਚੀਜ਼ ਦੀ ਬਹਿਸ ਤੇ ਕਰਾਂਗੇ, ਬਟ ਮੈਂ ਇੱਕੋ ਚੀਜ਼ ਹੀ ਅੱਜ ਮਾਨ ਸਾਹਿਬ ਨੂੰ ਕਵਾਂਗੇ, ਇਸ ਗੱਲ ਦਾ ਜਵਾਬ ਦਿਓ ਕਿ ਮਾਨ ਸਾਹਿਬ, ਤੁਸੀਂ ਤੇ ਕੇਜਰੀਵਾਲ ਸਾਹਿਬ ਨੇ ਜਦੋਂ ਸਰਕਾਰ ਤੋਂ ਬਾਹਰ ਸੀ, ਤੁਸੀਂ ਸਮੁੱਚੇ ਪੰਜਾਬੀ ਜਗਤ ਨੂੰ ਇਸ ਗੱਲ ਦਾ ਯਕੀਨ ਦਿਵਾਇਆ ਸੀ ਕਿ ਬੇਅਦਬੀਆਂ ਦੇ ਖਿਲਾਫ ਜਿੱਦਣ ਸਾਡੀ ਸਰਕਾਰ ਆ ਗਈ, ਮੈਨੂੰ ਉਹ ਸ਼ਬਦ ਬਹੁਤ ਚੰਗੀ ਤਰ੍ਹਾਂ ਕੇਜਰੀਵਾਲ ਸਾਹਿਬ ਦੇ ਯਾਦ ਨੇ ਕਿ ਜਿੱਦਣ ਇਮਾਨਦਾਰ ਚੀਫ ਮਿਨਿਸਟਰ ਆਏਗਾ, 24 ਘੰਟਿਆਂ ਦੇ ਵਿੱਚ ਕੋਟਕਪੂਰਾ, ਬਹਿਬਲ, ਬਰਗਾੜੀ ਦੇ ਜਿਹੜੇ ਬੇਅਦਬੀ ਦੇ ਕਾਂਡ ਹੋਏ ਨੇ, ਅਸੀਂ 24 ਘੰਟਿਆਂ 'ਚ ਪੰਜਾਬ ਨੂੰ ਬੇਅਦਬੀਆਂ ਤੇ ਜਸਟਿਸ ਦਵਾਵਾਂਗੇ। ਉਹਨਾਂ ਦਾ ਕਹਿਣਾ ਸੀ ਕਿ ਸਾਡੇ ਕੋਲ ਕੁੰਵਰ ਵਿਜੇ ਪ੍ਰਤਾਪ ਸਿੰਘ ਸਾਡੇ ਨਾਲ ਆ ਗਿਆ, ਆਈਪੀਐਸ ਅਫਸਰ ਹੈ। ਜਿਹੜੀ ਸਿੱਟ ਬਣੀ ਸੀ, ਉਸ ਸਿੱਟ ਦੇ ਮੈਂਬਰ ਨੇ। ਅਸੀਂ ਉਹਨਾਂ ਦੀ ਸਿੱਟ ਦੀ ਰਿਪੋਰਟ ਉਸ ਤਰ੍ਹਾਂ ਹੀ ਪੇਸ਼ ਕਰਾਂਗੇ ਤੇ 24 ਘੰਟਿਆਂ 'ਚ ਕਟਹਿਰੇ 'ਚ ਇਹਨਾਂ ਨੂੰ ਲੈ ਕੇ ਆਵਾਂ। ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦਾ, ਇੱਕ ਦਿਨ ਦੇ ਬਜਾਏ 1144 ਦਿਨ ਹੋ ਚੁੱਕੇ, 1144, ਤੇ 24 ਘੰਟਿਆਂ ਦੇ ਬਜਾਏ 27,456 ਘੰਟੇ। ਤੁਸੀਂ ਵੇਖੋ, 1144 ਦਿਨ ਤੇ 27,456 ਘੰਟੇ ਹੋ ਚੁੱਕੇ ਨੇ। ਹੁਣ ਇਹਨਾਂ ਨੂੰ ਯਾਦ ਆਇਆ, ਚਲੋ ਲੇਟ ਆਇਆ, ਦਰੁਸਤ ਆਇਆ। ਬਾਕੀ ਗੱਲ ਸਾਰੀ ਇੱਥੇ ਅੰਦਰ ਚਰਚਾ ਕਰਾਂਗੇ। ਆਸ ਉਮੀਦ ਸਾਨੂੰ ਇਹਨਾਂ ਤੋਂ ਕਿਸੇ ਗੱਲ ਦੀ।
ਕੁੰਵਰ ਵਿਜੇ ਪ੍ਰਤਾਪ ਖੁਦ ਹੀ ਨਹੀਂ ਆ ਰਹੇ ਜੀ, ਉਹਨਾਂ ਨੂੰ
ਉਹ ਗੱਲ ਅੰਦਰ ਕਰਾਂਗੇ ਸਾਰੀ, ਉਹ ਸਾਰੀ ਗੱਲ ਅੰਦਰ ਵਾਸਤੇ ਕਰਾਂਗੇ ਕਿ ਜਿਹੜਾ ਇਹਨਾਂ ਦਾ ਪੋਸਟਰ ਬੁਆਏ ਸੀ, ਉਹ ਪੋਸਟਰ ਬੁਆਏ ਪਾਰਟੀ ਤੋਂ ਬਾਹਰ ਹੈ ਤੇ ਇਸ ਟਾਈਮ ਬੇਅਦਬੀਆਂ ਤੇ ਜਿਹੜਾ ਇਹ ਨਵਾਂ ਬਿੱਲ ਲੈ ਕੇ ਆ ਰਹੇ ਨੇ, ਇਹਦੇ ਤੇ ਅਸੀਂ ਬਹਿਸ ਵੀ ਕਰਾਂਗੇ। ਮੱਚ ਬੈਟਰ ਹੁੰਦਾ ਮੇਰਾ ਖਿਆਲ ਕਿ 2018 ਦੇ ਵਿੱਚ ਜਿਹੜਾ ਕਾਂਗਰਸ ਗਵਰਨਮੈਂਟ ਨੇ ਬਿੱਲ ਲੈ ਕੇ ਆਂਦਾ ਸੀ, ਜੇ ਵੇਖਿਆ ਜੇ ਕਲੋਜ਼ਲੀ ਅਸੀਂ ਸਟੱਡੀ ਕਰੀਏ, ਉਹਦੇ ਵਿੱਚ ਹੀ ਤਰਮੀਮ ਕੀਤੀ ਜਾ ਸੀ, ਮਾਈਨਰ ਤਰਮੀਮ। ਇੰਨਾ ਟਾਈਮ ਲਾਇਆ, ਕੱਢੇ ਪਾਣ ਨੂੰ ਵਿੱਚੋਂ ਕੁਝ ਵੀ ਨਹੀਂ। ਬਸ ਇੰਨਾ ਜ਼ਰੂਰ ਹੈ ਕਿ ਪਹਿਲਾਂ ਆਈਪੀਸੀ ਦੇ ਥੱਲੇ ਸੀ, ਇਹ ਬੀਐਨਐਸ ਦੇ ਥੱਲੇ ਆ ਰਿਹਾ, ਨਥਿੰਗ ਮੋਰ ਦੈਨ। ਇਹ ਅੱਜ ਫੇਰ ਉਹੀ ਜਿਹੜਾ ਵਿਧਾਨ ਸਭਾ ਨੂੰ ਐਜ਼ ਅ ਸਟੇਜ ਇਸਤੇਮਾਲ ਕਰਨਾ ਹੈ, ਕੈਮਰੇ ਆਪਣੇ ਤੇ ਰੱਖਣੇ ਨੇ, ਆਪੋਜੀਸ਼ਨ ਨੂੰ ਕੈਮਰਿਆਂ 'ਚ ਆਉਣ ਨਹੀਂ ਦੇਣਾ, ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਣਾ ਹਰ ਸਬਜੈਕਟ, ਸ਼ੂਟ ਐਂਡ ਸਕੂਟ, ਪਹਿਲੇ ਗੋਲੀ ਚਲਾਓ ਫਿਰ ਭੱਜ ਜਾਓ। ਇਹ ਆਮ ਆਦਮੀ ਪਾਰਟੀ ਦੀ ਗੱਲ ਹੈ। ਇਹ ਨਿਰਾ ਸੈਸ਼ਨਸ ਇਹਨਾਂ ਦੀ ਸਟੇਜ ਜਿਹੜਾ ਭਗਵੰਤ ਮਾਨ ਜਿਸ ਕੰਮ ਦਾ ਇਹਨੂੰ ਟ੍ਰੇਨਿੰਗ ਹੈ, ਉਸ ਵਾਸਤੇ ਇਹਨੂੰ ਸਟੇਜ ਦਿੱਤੀ ਜਾਂਦੀ ਕਿ ਹੁਣ ਤੂੰ ਆ ਤੇ ਲੋਕਾਂ ਦੇ ਸੈਂਟੀਮੈਂਟਸ ਤੇ ਖੇਲ। ਇਸ ਤੋਂ ਇਲਾਵਾ ਪੈਸਾ ਤਬਾਹ ਕਰ ਰਹੇ ਨੇ, ਟਾਈਮ ਤਬਾਹ ਕਰ ਰਹੇ ਨੇ, ਕੱਢਣ ਪਾਉਣ ਨੂੰ ਵਿੱਚੋਂ ਕੁਝ।
ਅੱਛਾ ਬਾਜਵਾ ਸਾਹਿਬ, ਕੱਲ ਫਤਿਹ ਜੰਗ ਬਾਜਵਾ ਜੀ ਇਹ ਕਹਿ ਰਹੇ ਸੀ ਕਿ